ਨੌਂ ਜੁਲਾਈ ਤੋਂ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਬੱਸਾਂ ਦਾ ਤੇ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾਵਾਂਗੇ।
ਗੱਲ ਕਰ ਲਈਏ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਇੱਕ ਕਮੇਟੀ ਬਣਾਈ ਸੀਗੀ, ਜਿਸ ਦੇ ਵਿੱਚ ਸਾਡੀਆਂ ਮੰਗਾਂ ਨੂੰ ਹੱਲ ਕਰਨ ਦੇ ਲਈ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਦਿੱਤਾ ਸੀਗਾ।
ਕਿ ਜਿਹੜੇ ਵਿਭਾਗ ਨੂੰ ਅਸੀਂ ਚਲਾ ਰਹੇ ਹਾਂ, ਜਿਹੜੇ ਵਿਭਾਗ ਦਾ ਚੱਕਾ ਘੁਮਾ ਰਹੇ ਹਾਂ, ਉਹ ਵਿਭਾਗ ਨੂੰ ਮੁਨਾਫੇ 'ਚ ਲਿਆਉਣ ਲਈ ਲਗਾਤਾਰ ਮਿਹਨਤਾਂ ਕਰ ਰਹੇ ਹਾਂ, ਤੇ ਸਾਡੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਹੀ ਕਿਤੇ ਨਾ ਕਿਤੇ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰਕੇ
ਚੱਲਣ ਵਾਲੀ ਕੰਡੀਸ਼ਨ ਦੇ ਵਿੱਚ ਨਹੀਂ ਹੈ। ਕਈਆਂ ਦੇ ਵਿੱਚ ਸਪੇਅਰ ਪਾਰਟ ਜਿਹੜੇ ਆ ਪ੍ਰੋਪਰ ਨਹੀਂ ਪਏ ਹੋਏ ਆ, ਕਈ ਬੱਸਾਂ ਚੋਂਦੀਆਂ ਨੇ, ਉਹਨਾਂ ਦਾ ਕੀ ਕਾਰਨ ਹੈ?
ਉਹ ਵੀ ਉਹ ਵੀ ਹਾਲਾਤ ਉਹ ਵੀ ਹਾਲਾਤ ਨੇ ਜਿਹੜੇ ਸਾਡੇ ਪੰਜਾਬ ਸਰਕਾਰ ਦੀ ਹੀ ਦੇਣ ਆ, ਕਿਉਂਕਿ ਜਿਹੜੀ ਫਰੀ ਸਫ਼ਰ ਸਹੂਲਤ ਆ ਉਹ ਸਾਡੀ ਗੱਡੀਆਂ 'ਚ ਨੱਬੇ ਤੋਂ ਪਚਾਨਵੇਂ ਪਰਸੈਂਟ ਆ।
ਬਿਲਕੁਲ, ਮਾਨ ਸਾਹਿਬ ਨੇ ਜਦੋਂ ਸੱਤਾ 'ਚ ਆਉਣਾ ਸੀ ਤੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਅਸੀਂ ਸੱਤਾ 'ਚ ਆਵਾਂਗੇ, ਭਗਤ ਸਿੰਘ ਦੇ ਜਿਹੜੇ ਰਹਿੰਦੇ ਕਾਰਜ ਉਹਨਾਂ ਨੂੰ ਪੂਰੇ ਕਰਾਂਗੇ ਔਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਵਾਂਗੇ।
ਬੰਦੀ ਦੇ ਮੁੱਖ ਕੀ ਮੰਗਾਂ ਨੇ?
ਸਾਡੀਆਂ ਮੰਗਾਂ, ਮੇਨ ਜਿਹੜੀਆਂ ਮੰਗਾਂ ਨੇ ਸਾਡੀਆਂ, ਉਹ ਹੈਗਾ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ, ਜਿਸ ਦੇ ਵਿੱਚ ਕੰਟਰੈਕਟ ਮੁਲਾਜ਼ਮਾਂ ਨੂੰ ਰੈਗੂਲਰ ਕਰਕੇ ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ।
ਔਰ ਸਾਢੇ ਤਿੰਨ ਸਾਲ ਸਰਕਾਰ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਨਵੀਂ ਨਹੀਂ ਪਾਈ।
ਕਹਿਣ ਦਾ ਮਤਲਬ ਸਰਕਾਰੀ ਵਿਭਾਗਾਂ ਨੂੰ ਖਤਮ ਕਰ ਰਹੀ ਹੈ ਸਰਕਾਰ।
ਤੇ ਪਰ ਉਹ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਉਹਨਾਂ ਠੇਕੇਦਾਰਾਂ ਦੇ ਅਸੀਂ ਪੁਖਤਾ ਪ੍ਰੂਫ ਦਿੱਤੇ ਆ ਰਿਸ਼ਵਤ ਲੈਣ ਦੇ।
ਤੇ ਮੁਲਾਜ਼ਮਾਂ ਦੀ ਲੁੱਟ ਕਰਨ ਦਾ ਰਾਹ ਬਣਿਆ ਹੋਇਆ, ਜਿਸ ਕਰਕੇ ਉਹ ਠੇਕੇਦਾਰ ਨੂੰ, ਵਿਚੋਲੀਆਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ।
ਜੇਕਰ ਫਿਰ ਵੀ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਜਿਹੜੀਆਂ ਪੰਜਾਬ ਦੀਆਂ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ, ਉਹਨਾਂ ਵੱਲੋਂ ਸਮਰਥਨ ਦੇ ਤੌਰ ਤੇ ਪੱਤਰ ਵੀ ਜਾਰੀ ਹੋ ਗਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਹੁਣੇ ਮੌਜੂਦ ਹਾਂ Ludhiana ਬੱਸ ਸਟੈਂਡ ਤੇ, ਜਿੱਥੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਮੁਜ਼ਾਹਰਾ ਜਿਹੜਾ ਹੈ ਕੀਤਾ ਜਾ ਰਿਹਾ ਹੈ। ਜਿਹੜੇ ਕੱਚੇ ਮੁਲਾਜ਼ਮ ਨੇ ਇਕੱਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਇੱਕ ਲੰਬੇ ਸਮੇਂ ਤੋਂ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਮੌਜੂਦਾ ਸਰਕਾਰ ਦੇ ਅਗੇਂਸਟ ਜਿਹੜੇ ਨਾਅਰੇਬਾਜ਼ੀ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਬੀਤੇ ਤੀਹ ਜੂਨ ਨੂੰ ਵੀ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਹੈ ਪ੍ਰਦਰਸ਼ਨ ਕੀਤਾ ਗਿਆ ਸੀ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿਖੇ। ਕੁਝ ਜਿਹੜੇ ਜਥੇਬੰਦੀ ਦੇ ਸੰਬੰਧਿਤ ਲੋਕ ਨੇ, ਗੱਲਬਾਤ ਕਰ ਲੈਂਦੇ। ਸਰ ਸਤਿ ਸ਼੍ਰੀ ਅਕਾਲ, ਨਾਂ ਕੀ ਹੈ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, Punjab Roadways Punbus P R T C contract worker union Punjab.
ਤੇ ਅੱਜ ਜਿਹੜੀ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਤੁਹਾਡੇ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਜਾਂਦੀਆਂ ਨੇ, ਫਿਰ ਵੀ ਜਿਹੜੀ ਵਾਅਦਾ ਵਾਅਦਾ ਖਿਲਾਫੀ ਜਿਹੜੀ ਹੈ ਹੁੰਦੀ ਰਹਿੰਦੀ ਹੈ, ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ ਨੇ, ਕਾਰਨ ਕੀ ਹੈ?
ਕਾਰਨ ਇਸ ਦਾ ਸਭ ਤੋਂ ਵੱਡਾ ਮੇਨ ਕਾਰਨ ਜਿਹੜੀ ਪੰਜਾਬ ਦੀ ਸਰਕਾਰ ਆ, ਇਸ ਦਾ ਅਫਸਰਸ਼ਾਹੀ ਤੇ ਕੋਈ ਵੀ ਦਬਾਅ ਨਹੀਂ ਹੈਗਾ।
ਕਿਉਂਕਿ ਪੰਜਾਬ ਸਰਕਾਰ ਸਾਡੀਆਂ ਕਿਤੇ ਨਾ ਕਿਤੇ ਮੰਗਾਂ ਨੂੰ ਹੱਲ ਕਰਨ ਵੱਲ ਵੱਧਦੀ ਆ, ਤਾਂ ਕਿਤੇ ਨਾ ਕਿਤੇ ਮੈਨੇਜਮੈਂਟ ਉਹਨਾਂ ਗੱਲਾਂ ਨੂੰ ਨਕਾਰ ਦਿੰਦੀ ਆ, ਜਿਸ ਕਰਕੇ ਸਾਡੇ ਮਸਲੇ ਨੇ ਜਿਉਂ ਦੇ ਤਿਉਂ ਖੜੇ ਨੇ। ਗੱਲ ਕਰ ਲਈਏ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਇੱਕ ਕਮੇਟੀ ਬਣਾਈ ਸੀਗੀ, ਜਿਸ ਦੇ ਵਿੱਚ ਸਾਡੀਆਂ ਮੰਗਾਂ ਨੂੰ ਹੱਲ ਕਰਨ ਦੇ ਲਈ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਦਿੱਤਾ ਸੀਗਾ, ਜਿਸ ਦੇ ਵਿੱਚ ਸਾਡੇ ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨ ਦੀ ਗੱਲ ਸੀਗੀ, ਕੰਟਰੈਕਟ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ, ਤਨਖਾਹ ਬਰਾਬਰ ਕਰਨ ਦੀ ਤੇ ਕੰਡੀਸ਼ਨਾਂ, ਨਜਾਇਜ਼ ਕੰਡੀਸ਼ਨਾਂ ਲਾ ਕੇ ਸਾਡੇ ਮੁਲਾਜ਼ਮਾਂ ਨੂੰ ਇੱਕ ਮਿੰਟ ਦੇ ਵਿੱਚ ਘਰੇ ਤੋਰ ਦਿੱਤਾ ਜਾਂਦਾ। ਉਸ ਦੇ ਵਿੱਚ ਅਠਵੰਜਾ ਸਾਲ ਤੱਕ ਨੌਕਰੀ ਸਿਕਿਉਰ ਕਰਨ ਦੇ ਲਈ ਜਿਹੜੀ ਮੰਗ ਸੀਗੀ, ਉਹ ਕਮੇਟੀ ਬਣਾ ਕੇ ਸਾਡਾ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ। ਪਰ ਅੱਜ ਉਸ ਗੱਲ ਨੂੰ ਇੱਕ ਸਾਲ ਬੀਤ ਜਾਣ ਦੇ ਬਾਵਜੂਦ, ਉਸ ਸਾਲ ਦੇ ਵਿੱਚ ਸਾਡੀਆਂ ਕਈ ਮੀਟਿੰਗਾਂ ਮੈਨੇਜਮੈਂਟ ਨਾਲ, ਸਰਕਾਰ ਨਾਲ ਹੋਈਆਂ, ਪਰ ਉਹ ਗੱਲ ਜਿਉਂਦੀ ਤਿਉਂ ਖੜੀ ਆ, ਜਿਸ ਦਾ ਰੋਸ ਆ ਸਾਡੇ ਵਰਕਰਾਂ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ, ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ ਵੀ ਅਸੀਂ ਪੰਜਾਬ ਦੇ ਹਾਲਾਤ ਬਦਲਾਂਗੇ, ਪੰਜਾਬ ਨੂੰ ਅਸੀਂ ਇੱਕ ਸੋਨੇ ਦੀ ਚਿੜੀ ਬਣਾਵਾਂਗੇ, ਇੱਕ ਜਿਹੜੇ ਇੱਕ ਠੇਕੇਦਾਰਾਂ ਨੂੰ ਬਾਹਰ ਕੱਢਾਂਗੇ, ਕੋਈ ਵੀ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਊਗੀ। ਪਰ ਉਸ ਦੇ ਉਲਟ ਪੰਜਾਬ ਸਰਕਾਰ ਦੇ ਵਿੱਚ ਨਿੱਜੀ ਕਾਰਪੋਰੇਟ ਘਰਾਣੀਆਂ ਦੀਆਂ ਬੱਸਾਂ ਖੁਦ ਸਰਕਾਰ ਕਿਲੋਮੀਟਰ ਸਕੀਮ ਤਹਿਤ ਲੈ ਕੇ ਆ ਰਹੀ ਹੈ। ਕਹਿਣ ਦਾ ਮਤਲਬ ਸਰਕਾਰੀ ਵਿਭਾਗਾਂ ਨੂੰ ਖਤਮ ਕਰ ਰਹੀ ਹੈ ਸਰਕਾਰ। ਉਸ ਤੋਂ ਬਿਨਾਂ ਠੇਕੇਦਾਰ ਨੂੰ ਬਾਹਰ ਕੱਢਣ ਦਾ ਕੋਈ ਵੀ ਹਾਲੇ ਹੱਥਕੰਡਾ ਨਹੀਂ ਅਪਣਾਇਆ ਗਿਆ। ਇਸ ਤੋਂ ਬਿਨਾਂ ਠੇਕੇਦਾਰ ਸਾਡੀ E S I E P F ਦੀ ਨਜਾਇਜ਼ ਲੁੱਟ ਕਰ ਰਿਹਾ ਹੈ। ਲੁੱਟ ਕਰਨ ਦੇ ਬਾਵਜੂਦ, ਠੇਕੇਦਾਰ ਕੋਲ ਟੈਂਡਰ ਨਾ ਹੋਣ ਦੇ ਬਾਵਜੂਦ ਠੇ ਠੇਕੇਦਾਰ ਭਰਤੀ ਕਰ ਰਿਹਾ ਹੈ।
ਤੇ ਕੀ ਇਹ ਨਿੱਜੀਕਰਨ ਕਰਨ ਦੀ ਜਿਹੜੀ ਇਹ ਸਾਜ਼ਿਸ਼ ਹੈ ਜਾਂ ਕੀ ਹੈ? ਕੀ ਇਹ ਰੰਗਲਾ ਪੰਜਾਬ ਹੈ?
ਨਹੀਂ ਜੀ ਨਹੀਂ, ਇਹਨੂੰ ਰੰਗਲਾ ਪੰਜਾਬ ਤਾਂ ਨਹੀਂ ਕਹਿ ਸਕਦੇ, ਕਿਉਂਕਿ ਵੈਸੇ ਸਾਡੇ ਇਹ ਗੁਰਾਂ ਪੀਰਾਂ ਦੀ ਧਰਤੀ ਆ। ਸਾਡੇ ਵਰਕ ਇੱਥੇ ਵਰਕਰਾਂ 'ਚ, ਸਾਡੇ ਲੋਕਾਂ 'ਚ ਇੰਨਾ ਜ਼ਿਆਦਾ ਰੋਸ ਜਜ਼ਬਾ ਹੈਗਾ ਕਿ ਇਹਨੂੰ ਰੰਗਲਾ ਬਣਾ ਸਕਦੇ ਨੇ, ਪਰ ਸਰਕਾਰ ਦੀਆਂ ਨੀਤੀਆਂ ਇੰਨੀਆਂ ਮਾੜੀਆਂ ਨੇ ਕਿ ਉਸ ਪਾਸੇ
ਤਾਂ ਹਰ ਵੇਲੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬਹਿਣਾ ਪੈਂਦਾ ਵੈ, ਰੋਸ ਮੁਜ਼ਾਹਰਾ ਕਰਨਾ ਪੈਂਦਾ ਵੈ। ਕਿਉਂ ਨਹੀਂ ਆਪਣੀਆਂ ਜਿਹੜੀਆਂ ਮੰਗਾਂ, ਇੰਨੇ ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਚੱਲ ਰਿਹਾ, ਕਿਉਂ ਨਹੀਂ ਸਰਕਾਰਾਂ ਮੰਗਾਂ ਨੂੰ ਮੰਨਦੀਆਂ ਨੇ? ਕਿਉਂਕਿ ਸਰਕਾਰ ਜਦ ਹੋਂਦ ਦੇ ਵਿੱਚ ਨਹੀਂ ਆਈ ਸੀ, ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਗਏ ਸੀ ਕਿ ਸਰਕਾਰ ਜਿਹੜੀਆਂ ਮੰਗਾਂ ਹੋਣਗੀਆਂ ਉਹ ਮੰਨੀਆਂ ਜਾਣਗੀਆਂ, ਤੇ ਜੇ ਠੇਕੇਦਾਰ ਜਿਹੜੀ ਠੇਕੇਦਾਰ ਠੇਕੇਦਾਰੀ ਜਿਹੜੀ ਪ੍ਰਥਾ ਹੈ ਇਹਨੂੰ ਕੱਟ ਕਰਕੇ ਜਿਹੜੀ ਹੈ ਪ੍ਰੋਪਰ ਜਿਹੜੇ ਮੁਲਾਜ਼ਮਾਂ ਨੂੰ ਪੱਕੇ ਕੀਤੇ ਜਾਣਗੇ, ਭਾਵੇਂ ਸਰਕਾਰੀ ਟੀਚਰਸ ਹੋਣ, ਭਾਵੇਂ ਸਰਕਾਰੀ ਅਦਾਰੇ ਹੋਣ, ਇਹਨਾਂ ਦੇ ਪ੍ਰਾਈਵੇਟਾਈਜੇਸ਼ਨ ਕਰਨ ਜਿਹੜੇ ਹੋ ਰਹੇ ਆ।
ਉਹੀ ਗੱਲ ਕਰ ਰਿਹਾ ਜੀ ਮੈਂ, ਕਿਉਂਕਿ ਪੰਜਾਬ ਸਰਕਾਰ ਜਾਂ ਸਰਕਾਰੀ ਅਫਸਰ ਉਹ ਇੰਨੇ ਕੁ ਜ਼ਿਆਦਾ ਠੇਕੇਦਾਰਾਂ ਨਾਲ ਨੇੜਤਾ ਵਧਾਈ ਬੈਠੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਖਾਣ ਦਾ ਰਾਹ ਬਣਿਆ ਹੋਇਆ ਠੇਕੇਦਾਰ ਰਾਹੀਂ ਤੇ ਮੁਲਾਜ਼ਮਾਂ ਦੀ ਲੁੱਟ ਕਰਨ ਦਾ ਰਾਹ ਬਣਿਆ ਹੋਇਆ, ਜਿਸ ਕਰਕੇ ਉਹ ਠੇਕੇਦਾਰ ਨੂੰ, ਵਿਚੋਲੀਆਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ। ਕਿਉਂਕਿ ਜਿਹੜੇ ਹਾਲਾਤ ਨੇ ਹੁਣ ਇਸ ਲੋਕ ਅਦਾਰਾ ਹੈ, ਲੋਕ ਅਦਾਰਾ ਜਿਸ ਦੇ ਵਿੱਚ ਆਮ ਜਨਤਾ ਨੇ ਫ੍ਰੀ ਸਫ਼ਰ ਸਹੂਲਤ ਵੀ ਦਿੱਤੀ ਹੋਈ ਆ ਤੇ ਘੱਟ ਤੋਂ ਘੱਟ ਕਿਰਾਇਆ ਲੈ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਨੌਕਰੀਆਂ ਕਰਨ ਦੇ ਲੋਕ ਸਫ਼ਰ ਕਰਦੇ ਨੇ, ਪਰ ਇਹ ਅਦਾਰੇ ਨੂੰ ਇੱਕ ਜਾਣਬੁੱਝ ਕੇ ਇਸ ਅਦਾਰੇ ਨੂੰ ਲਟਾਇਆ ਜਾ ਰਿਹਾ ਹੈਗਾ, ਕਿਤੇ ਨਾ ਕਿਤੇ ਖਤਮ ਕਰਨ ਦੀ ਸਾਜ਼ਿਸ਼ ਕਰ ਰਹੀ ਹੈ। ਅਸੀਂ ਉਹ ਮੰਗਾਂ ਲੈ ਕੇ ਹੀ
ਅੱਜ ਅੱਜ ਬੱਸਾਂ ਦੀ ਹਾਲਾਤ ਵੀ ਜਿਹੜੀ ਖਸਤਾ ਹੈ, ਜੋ ਚੱਲਣ ਵਾਲੀ ਕੰਡੀਸ਼ਨ ਦੇ ਵਿੱਚ ਨਹੀਂ ਹੈ।
ਹਾਂਜੀ
ਕਈਆਂ ਦੇ ਵਿੱਚ ਸਪੇਅਰ ਪਾਰਟ ਜਿਹੜੇ ਆ ਪ੍ਰੋਪਰ ਨਹੀਂ ਪਏ ਹੋਏ ਆ, ਕਈ ਬੱਸਾਂ ਚੋਂਦੀਆਂ ਨੇ, ਉਹਨਾਂ ਦਾ ਕੀ ਕਾਰਨ ਹੈ?
ਉਹ ਵੀ ਉਹ ਵੀ ਹਾਲਾਤ ਉਹ ਵੀ ਹਾਲਾਤ ਨੇ ਜਿਹੜੇ ਸਾਡੇ ਪੰਜਾਬ ਸਰਕਾਰ ਦੀ ਹੀ ਦੇਣ ਆ, ਕਿਉਂਕਿ ਜਿਹੜੀ ਫ੍ਰੀ ਸਫ਼ਰ ਸਹੂਲਤ ਆ ਉਹ ਸਾਡੀ ਗੱਡੀਆਂ 'ਚ ਨੱਬੇ ਤੋਂ ਪਚਾਨਵੇਂ ਪਰਸੈਂਟ ਆ ਤੇ ਪੰਜ ਤੋਂ ਦਸ ਪਰਸੈਂਟ ਆ ਜਿਹੜੀ ਸਾਡੀ ਆਮਦਨੀ ਆ ਉਹ ਜਿਹੜੀ ਨਗਦੀ ਆ। ਜਿਹੜਾ ਉਹ ਨੱਬੇ ਪਰਸੈਂਟ ਆ ਸਾਡਾ ਬਕਾਇਆ ਪੰਜਾਬ ਸਰਕਾਰ ਵੱਲ ਖੜਾ, ਜਿਹਦਾ ਸਾਢੇ ਚਾਰ ਸੌ ਪੰਜ ਸੌ ਕਰੋੜ ਰੁਪਈਆ ਬਣਦਾ, ਤੇ ਉਹ ਬਕਾਇਆ ਜੇਕਰ ਸਰਕਾਰ ਨਹੀਂ ਦਊਗੀ ਤਾਂ ਜਿਸ ਕਰਕੇ ਸਾਡੀਆਂ ਬੱਸਾਂ ਦੀ ਹਾਲਤ ਖਸਤਾ ਹੋਈ ਪਈ ਆ, ਸਪੇਅਰ ਪਾਰਟ ਬਿਨਾਂ ਸਾਡੀਆਂ ਗੱਡੀਆਂ ਖੜੀਆਂ ਨੇ, ਪੰਜ ਪੰਜ ਦਸ ਹਜ਼ਾਰ ਦੇ ਸਮਾਨ ਪਿੱਛੇ ਸਾਡੀ ਗੱਡੀ ਪੰਦਰਾਂ ਪੰਦਰਾਂ ਦਿਨ ਖੜੀ ਰਹਿੰਦੀ ਆ। ਤੇ ਸਾਡੀਆਂ ਤਨਖਾਹਾਂ ਅੱਜ ਸੱਤ ਤਰੀਕ ਹੋ ਗਈ, ਸਾਡੀ ਤਨਖਾਹ ਦਾ ਕਿਤੇ ਨਾਮੋ ਨਿਸ਼ਾਨ ਤੱਕ ਨਹੀਂ ਹੈਗਾ। ਕਾਰਨ ਆ ਵੀ ਪੰਜਾਬ ਸਰਕਾਰ ਸਾਡਾ ਪੈਸਾ ਨਹੀਂ ਰਿਲੀਜ਼ ਕਰਦੀ, ਪੈਸਾ ਰਿਲੀਜ਼ ਨਾ ਹੋਣ ਕਰਕੇ ਸਾਡੀਆਂ ਬੱਸਾਂ ਨਹੀਂ, ਸਪੇਅਰ ਪਾਰਟ ਨਹੀਂ ਆਉਂਦਾ, ਜਿਸ ਕਰਕੇ ਸਾਡੀ ਇਹ ਹਾਲਾਤ ਹੋਈ ਪਈ ਆ।
ਜਥੇਬੰਦੀ ਦੇ ਮੁੱਖ ਕੀ ਮੰਗਾਂ ਨੇ?
ਸਾਡੀਆਂ ਮੰਗਾਂ ਮੇਨ ਜਿਹੜੀਆਂ ਮੰਗਾਂ ਨੇ ਸਾਡੀਆਂ ਉਹ ਹੈਗਾ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ, ਜਿਸ ਦੇ ਵਿੱਚ ਕੰਟਰੈਕਟ ਮੁਲਾਜ਼ਮਾਂ ਨੂੰ ਰੈਗੂਲਰ ਕਰਕੇ ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਠੇਕੇਦਾਰ ਬਿਲਕੁਲ ਬਾਹਰ ਕੱਢਿਆ ਜਾਵੇ, ਕਿਉਂਕਿ ਸਰਕਾਰੀ ਅਦਾਰਾ। ਤੇ ਉਸ ਤੋਂ ਬਿਨਾਂ ਨਜਾਇਜ਼ ਕੰਡੀਸ਼ਨਾਂ ਜਿਹੜੀਆਂ ਉਹ ਹਟਾਈਆਂ ਜਾਣ, ਅਠਵੰਜਾ ਸਾਲ ਤੱਕ ਨੌਕਰੀ ਬੰਦਾ ਕਰ ਸਕੇ, ਕਿਉਂਕਿ ਇੱਥੇ ਚੌਥੀ ਰਿਪੋਰਟ ਤੇ ਬੰਦੇ ਨੂੰ ਬਲੈਕ ਲਿਸਟ ਕਰਕੇ ਘਰੇ ਤੋਰ ਦਿੱਤਾ ਜਾਂਦਾ, ਜਿਸ ਇਹ ਮੰਗ ਆ ਸਾਡੀ। ਉਸ ਤੋਂ ਬਿਨਾਂ ਸਾਡੀ ਤਨਖਾਹ ਇੱਕ ਸਾਰਤਾ ਹੋਵੇ ਸਾਡੇ ਮੁਲਾਜ਼ਮਾਂ ਦੀ, ਇੱਕ ਬਰਾਬਰ ਤਨਖਾਹ ਹੋਣੀ ਚਾਹੀਦੀ ਆ। ਉਸ ਤੋਂ ਬਿਨਾਂ ਸਾਡੇ ਐਡਵਾਂਸ ਬੁੱਕਰ ਨੇ, ਉਹ ਸਾਡੇ ਇੱਥੇ ਡਿਊਟੀਆਂ ਕਰਦੇ ਨੇ, ਕਮਿਸ਼ਨ ਦੇ ਕਰਦੇ ਨੇ, ਉਹਨਾਂ ਨੂੰ ਵੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਸਾਡੀਆਂ ਮੰਗਾਂ ਨੇ ਦਸ ਹਜ਼ਾਰ ਸਰਕਾਰੀ ਬੱਸ ਪਾਈ ਜਾਵੇ, ਕਿਲੋਮੀਟਰ ਸਕੀਮ ਦੇ ਜਿਹੜੇ ਟੈਂਡਰ ਨੇ ਉਹ ਰੱਦ ਕੀਤੇ ਜਾਣ। ਇਹ ਮੰਗਾਂ ਨੂੰ ਲੈ ਕੇ ਅਸੀਂ ਆਪਦੇ ਸੰਘਰਸ਼ ਉਲੀਕੇ ਨੇ, ਜਿਸ ਦੇ ਵਿੱਚ ਅਸੀਂ ਅੱਜ ਗੇਟ ਰੈਲੀ ਕਰ ਰਹੇ ਹਾਂ ਤੇ ਨੌ ਦਸ ਗਿਆਰਾਂ ਦੀ ਅਸੀਂ ਜੁਲਾਈ ਦੀ ਅਸੀਂ ਮੁਕੰਮਲ ਹੜਤਾਲ ਕਰਕੇ ਦਸ ਤਰੀਕ ਨੂੰ ਪਹਿਲੇ ਟਾਈਮ ਤੋਂ ਅਸੀਂ ਸਰਕਾਰ ਮੁੱਖ ਮੰਤਰੀ ਪੰਜਾਬ ਦੇ ਰਿਹਾਇਸ਼ ਵੱਲ ਚਾਲੇ ਪਾਵਾਂਗੇ।
ਤੇ ਹੁਣ ਸਾਡੇ ਨਾਲ ਮੌਜੂਦ ਨੇ। ਸਰ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab Roadways Punbus P R T C contract worker union Punjab.
ਅੱਜ ਇਹ ਰੋਸ ਪ੍ਰਦਰਸ਼ਨ ਕਰਨ ਦਾ ਕਾਰਨ ਕੀ ਹੈ?
ਬਿਲਕੁਲ, ਅਸੀਂ ਅੱਜ ਆਪਾਂ ਗੇਟ ਰੈਲੀਆਂ ਕਰਕੇ ਡਿਪੂਆਂ ਦੇ ਗੇਟਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅਸੀਂ ਇਹਨਾਂ ਵਿਭਾਗਾਂ ਦੇ ਵਿੱਚ ਡਿਊਟੀਆਂ ਕਰਦੇ ਹਾਂ ਜਿਹੜੇ ਸਾਡੇ ਸਰਕਾਰੀ ਵਿਭਾਗ ਨੇ, ਪਰ ਲਗਾਤਾਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਕੱਚੇ ਮੁਲਾਜ਼ਮਾਂ ਦੇ ਨਾਲ, ਚਾਹੇ ਉਹਨਾਂ ਨੂੰ ਤਨਖਾਹਾਂ ਦੇਣ ਦੀ ਸਮਾਂ ਹੋਵੇ, ਚਾਹੇ ਬੱਸਾਂ ਦੀ ਗੱਲ ਹੋਵੇ, ਕਿਉਂਕਿ ਵਿਭਾਗ 'ਚ ਨਾ ਨਵੀਆਂ ਬੱਸਾਂ ਤੇ ਨਾ ਤਨਖਾਹਾਂ ਸਮੇਂ ਤੇ ਆਉਂਦੀਆਂ। ਦੂਜੀ ਗੱਲ ਵੀ ਜਿਹੜੀ ਵਿਭਾਗ ਦੇ ਵਿੱਚ ਨੌਕਰੀਆਂ ਕਰ ਰਹੇ ਮੁਲਾਜ਼ਮ, ਉਹਨਾਂ 'ਚ ਠੇਕੇਦਾਰ ਇੱਕ ਥੋਪਿਆ ਹੋਇਆ, ਠੇਕੇਦਾਰ ਕਾਰਨ ਜਿਹੜੇ ਸਾਡੇ ਮੁਲਾਜ਼ਮਾਂ ਦੀ ਲੁੱਟ ਹੁੰਦੀ ਆ ਤੇ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ ਵਾ, ਔਰ ਅਜੇ ਤੱਕ ਲਗਭਗ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਮੁਲਾਜ਼ਮਾਂ ਨੂੰ ਡਿਊਟੀ ਕਰਦੇ ਨੇ, ਅਜੇ ਤੱਕ ਕੱਚੇ ਨੇ ਮੁਲਾਜ਼ਮ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਸਾਡੀਆਂ ਨੂੰ ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਲਗਾਤਾਰ ਜਿਹੜਾ ਉਹ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨੌ ਜੁਲਾਈ ਤੋਂ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਬੱਸਾਂ ਦਾ ਤੇ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾਵਾਂਗੇ। ਉੱਥੇ ਆਪਣੀਆਂ ਮੰਗਾਂ ਮੁੱਖ ਮੰਤਰੀ ਨੂੰ ਜਾ ਕੇ ਉਹਦੇ ਦਰਾਂ ਦਾ
ਬੀਤੇ ਤੀਹ ਜੂਨ ਨੂੰ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਵੀ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕਾਫੀ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਰਹਿੰਦੀਆਂ ਨੇ, ਉਸ ਉਹਨਾਂ ਮੀਟਿੰਗਾਂ ਦਾ ਜਿਹੜਾ ਸਿੱਟਾ ਕੀ ਨਿਕਲਦਾ ਹੈ?
ਬਿਲਕੁਲ, ਜਿਹੜਾ ਅਸੀਂ ਸੈਕਟਰ ਸਤਾਰਾਂ 'ਚ ਧਰਨਾ ਦਿੱਤਾ ਸੀ, ਜਿਵੇਂ ਸਾਡੇ ਪੰਜਾਬ ਦੇ ਅਲੱਗ-ਅਲੱਗ ਡਿਪੂ ਨੇ ਰੋਡਵੇਜ ਦੇ, ਉਹਨਾਂ ਦਾ ਇੱਕ ਹੈੱਡ ਆਫਿਸ ਜਿਹੜਾ ਉਹ ਸੈਕਟਰ ਸਤਾਰਾਂ ਵਾ, ਜਿੱਥੋਂ ਵੀ ਸਾਡੀਆਂ ਨੀਤੀਆਂ ਪਾਲਿਸੀਆਂ ਬਣ ਕੇ ਆਉਂਦੀਆਂ, ਥੱਲੇ ਡਿਪੂ ਜਿਹੜੇ ਉਹ ਲਾਗੂ ਕਰਦੇ ਆ। ਸੋ ਸਾਡੀਆਂ ਉੱਥੇ ਕੁਝ ਮੰਗਾਂ ਸੀ ਵਿਭਾਗ ਲੈਵਲ ਦੀਆਂ, ਜਿਹਨੂੰ ਲੈ ਕੇ ਅਸੀਂ ਧਰਨਾ ਦੇਣ ਗਏ ਸੀ। ਪ੍ਰਸ਼ਾਸਨ ਨਾਲ ਸਾਡਾ ਖਿੱਚਾ ਧੂਈ ਵੀ ਹੋਈ ਵੀ ਤੁਸੀਂ ਇੱਥੇ ਧਰਨਾ ਨਾ ਲਾਓ, ਪਰ ਸਾਨੂੰ ਅਫਸੋਸ ਆ ਕਿ ਜਿਹੜੇ ਵਿਭਾਗ ਨੂੰ ਅਸੀਂ ਚਲਾ ਰਹੇ ਹਾਂ, ਜਿਹੜੇ ਵਿਭਾਗ ਦਾ ਚੱਕਾ ਘੁਮਾ ਰਹੇ ਹਾਂ, ਉਹ ਵਿਭਾਗ ਨੂੰ ਮੁਨਾਫੇ 'ਚ ਲਿਆਉਣ ਲਈ ਲਗਾਤਾਰ ਮਿਹਨਤਾਂ ਕਰ ਰਹੇ ਹਾਂ, ਤੇ ਸਾਡੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਹੀ ਕਿਤੇ ਨਾ ਕਿਤੇ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰਕੇ ਠੇਕੇਦਾਰਾਂ ਦੇ ਰਾਹੀਂ ਸਾਡਾ ਸ਼ੋਸ਼ਣ ਕਰਾਇਆ ਜਾ ਰਿਹਾ ਔਰ ਨਵੀਆਂ ਬੱਸਾਂ ਨਾ ਪਾ ਕੇ ਤੇ ਵਿਭਾਗ ਦਾ ਨਿੱਜੀਕਰਨ ਵਾਲੇ ਪਾਸੇ ਨੂੰ ਲੈ ਕੇ ਤੁਰੇ ਆ ਔਰ ਕਿਲੋਮੀਟਰ ਬੱਸਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਜੋ ਕਿ ਪ੍ਰਾਈਵੇਟ ਨੇ, ਜਿਨ੍ਹਾਂ ਦਾ ਜਥੇਬੰਦੀ ਸਖਤ ਵਿਰੋਧ ਕਰਦੀ ਆ ਤੇ ਭਵਿੱਖ ਵਿੱਚ ਵੀ ਵੱਡੇ ਸੰਘਰਸ਼ ਕਰਕੇ ਉਹਨਾਂ ਦਾ ਵਿਰੋਧ ਕਰੂ।
ਤੇ ਮਾਨ ਸਾਹਿਬ ਤਾਂ ਵੱਡੇ ਵੱਡੇ ਵਾਅਦੇ ਕਰਦੇ ਨੇ ਕਿ ਠੇਕੇਦਾਰੀ ਸਿਸਟਮ ਜਿਹੜੀ ਹੈ ਖਤਮ ਕਰ ਦੇਣੀ ਹੈ, ਫਿਰ ਵੀ ਜਿਹੜਾ ਇਸ ਇਸ ਦਾ ਕੋਈ ਹੱਲ ਹੁਣ ਤੱਕ ਨਹੀਂ ਜਿਹੜਾ ਹੈ ਨਿਕਲ ਕੇ ਬਾਹਰ ਆਇਆ। ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਜਾਰੀ ਹੈ ਤੇ ਅੱਗੇ ਵੀ ਇਹ ਸੰਘਰਸ਼ ਤੁਹਾਡੇ ਵੱਲੋਂ ਜਿਹੜਾ ਜਾਰੀ ਰਹੇਗਾ।
ਬਿਲਕੁਲ, ਮਾਨ ਸਾਹਿਬ ਨੇ ਜਦੋਂ ਸੱਤਾ 'ਚ ਆਉਣਾ ਸੀ ਤੇ ਬੜੇ ਵੱਡੇ ਵਾਅਦੇ ਕੀਤੇ ਸੀ ਵੀ ਅਸੀਂ ਸੱਤਾ 'ਚ ਆਵਾਂਗੇ, ਭਗਤ ਸਿੰਘ ਦੇ ਜਿਹੜੇ ਰਹਿੰਦੇ ਕਾਰਜ ਉਹਨਾਂ ਨੂੰ ਪੂਰੇ ਕਰਾਂਗੇ ਔਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਵਾਂਗੇ। ਪਰ ਸਾਰਾ ਕੁਝ ਉਲਟ ਹੋਇਆ, ਕਿਉਂਕਿ ਭਗਤ ਸਿੰਘ ਦੇ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ 'ਚੋਂ ਭਜਾਇਆ ਸੀਗਾ, ਭਾਰਤ 'ਚੋਂ ਭਜਾਇਆ ਸੀਗਾ, ਪਰ ਇਹ ਸਰਕਾਰ ਆਉਂਦੇ ਹੀ ਫੇਰ ਲੈ ਕੇ ਆ ਰਹੀ ਆ, ਜਿੱਥੇ ਕਿਲੋਮੀਟਰ ਬੱਸਾਂ ਰੋਡਵੇਜ ਪਨਬੱਸ ਦੇ ਵਿੱਚ ਪਹਿਲਾਂ ਤੋਂ ਨਹੀਂ ਹੈਗੀਆਂ, ਕਿਉਂਕਿ ਪਿਛਲੀ ਸਰਕਾਰ ਸਮੇਂ ਵੀ ਅਸੀਂ ਅੰਕੜੇ ਕੱਢ ਕੇ ਦਿੱਤੇ ਸੀ ਵੀ ਕਿਲੋਮੀਟਰ ਗੱਡੀ ਇਸ ਤਰੀਕੇ ਨਾਲ ਵਿਭਾਗ ਨੂੰ ਨੁਕਸਾਨ ਕਰਦੀ, ਉਹ ਪ੍ਰਾਈਵੇਟ ਗੱਡੀ ਆ, ਤੇ ਪਿਛਲੀ ਸਰਕਾਰ ਨੇ ਉਹਨਾਂ ਨੂੰ ਬੰਦ ਕਰਤਾ ਸੀਗਾ। ਇਹ ਵਾਰ-ਵਾਰ ਕਿਲੋਮੀਟਰਾਂ ਦਾ ਟੈਂਡਰ ਲੈ ਕੇ ਆ ਰਹੇ ਨੇ ਔਰ ਸਾਢੇ ਤਿੰਨ ਸਾਲ ਸਰਕਾਰ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਨਵੀਂ ਨਹੀਂ ਪਾਈ। ਜੇ ਨਵੀਂ ਪਾਉਣ ਦੀ ਗੱਲ ਲੈ ਕੇ ਆਏ ਤੇ ਕਿਲੋਮੀਟਰਾਂ ਦੀ ਲੈ ਆਏ ਆ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਦੂਜੀ ਗੱਲ ਹੈ ਵੀ ਸੱਤਾ 'ਚ ਆਉਂਦਿਆਂ ਸਮੇਂ ਹੀ ਇਹ ਮੁੱਖ ਮੰਤਰੀ ਸਾਹਿਬ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਸੀਗੀ ਵੀ ਜਿਹੜੇ ਠੇਕੇਦਾਰ ਵਿਚੋਲੀਏ ਉਹ ਲੁੱਟ ਕਰਦੇ ਆ, ਉਹ ਅਸੀਂ ਤਨਖਾਹ ਪੂਰੀ ਦਿੰਦੇ ਆ ਵਿਭਾਗਾਂ ਵੱਲੋਂ, ਉਹ ਅੱਗੋਂ ਕਟੌਤੀਆਂ ਕਰਦੇ ਆ। ਇਹ 'ਚ ਕੋਈ ਦੋ ਰਾਏ ਨਹੀਂ, ਸੱਚ ਆ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਹ ਜਿੰਨੇ ਵੀ ਠੇਕੇਦਾਰ ਨੇ ਮੰਤਰੀਆਂ ਸੰਤਰੀਆਂ ਦੇ, ਇਹ ਸਾਰੇ ਰਿਸ਼ਤੇਦਾਰ ਨੇ, ਇਹਨਾਂ ਦੇ ਨਜ਼ਦੀਕੀ ਨੇ। ਤੇ ਪਰ ਉਹ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਉਹਨਾਂ ਠੇਕੇਦਾਰਾਂ ਦੇ ਅਸੀਂ ਪੁਖਤਾ ਪ੍ਰੂਫ ਦਿੱਤੇ ਆ ਰਿਸ਼ਵਤ ਲੈਣ ਦੇ, ਉਹਨਾਂ ਦੇ ਕਰਪਸ਼ਨ ਕਰਨ ਦੇ, ਉਹਨਾਂ ਦੇ ਸ਼ੋਸ਼ਣ ਕਰਨ ਦੇ ਪ੍ਰੂਫ ਦਿੱਤੇ ਆ। ਸਾਡਾ ਇੰਨਾ ਜਿਹੜਾ ਈ ਪੀ ਐਫ ਖਾ ਗਿਆ, ਸਾਡੀਆਂ ਸਿਕਿਉਰਟੀਆਂ ਖਾ ਗਿਆ ਜਾਂ ਹੋਰ ਜਿਹੜੀਆਂ ਪੈਸੇ ਦੀ ਲੁੱਟ ਕਰ ਗਿਆ। ਉਸ ਤੋਂ ਬਾਵਜੂਦ ਵੀ ਸਰਕਾਰ ਵੱਲੋਂ ਠੇਕੇਦਾਰ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਉਹ ਮੁੱਖ ਮੰਤਰੀ ਸਾਹਿਬ ਦੀ ਕਿਤੇ ਨਾ ਕਿਤੇ ਗੱਲ ਸੱਚ ਹੋ ਗਈ ਆ ਕਿ ਉਹ ਜਿਹੜੇ ਸਾਕ ਸੰਬੰਧੀ ਜਾਂ ਰਿਸ਼ਤੇਦਾਰੀਆਂ ਉਹ ਸਾਡੇ ਮੌਜੂਦਾ ਮੰਤਰੀਆਂ ਨਾਲ ਹੁਣ ਉਹ ਗੂੜ੍ਹੀਆਂ ਹੋ ਗਈਆਂ।
ਜੀ, ਤੇ ਕਿੰਨੇ ਕੁ ਜਿਹੜੀਆਂ P R T C ਤੇ ਰੋਡਵੇਜ਼ ਦੀਆਂ ਬੱਸਾਂ ਚਲਦੀਆਂ ਕੰਡੀਸ਼ਨ ਦੇ ਵਿੱਚ ਨੇ?
ਲਗਭਗ ਤਿੰਨ ਹਜ਼ਾਰ ਦੇ ਕਰੀਬ ਬੱਸਾਂ ਨੇ ਦੋਨਾਂ ਵਿਭਾਗਾਂ ਕੋਲੋਂ ਤੇ ਜਿਹੜੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦਾ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਤੇ ਹੜਤਾਲ ਤੇ ਜਾਵਾਂਗੇ। ਸੋ ਸਾਡੀ ਮੰਗ ਆ ਕਿ ਅੱਜ ਆਬਾਦੀ ਦੇ ਹਿਸਾਬ ਨਾਲ ਘੱਟੋ ਘੱਟ ਦਸ ਹਜ਼ਾਰ ਦੇ ਕਰੀਬ ਬੱਸ ਚਾਹੀਦੀ ਆ ਵਿਭਾਗ ਦੇ ਵਿੱਚ, ਤਾਂ ਲੋਕਾਂ ਨੂੰ ਸਫ਼ਰ ਸਹੂਲਤ ਮਿਲੇ। ਪਰ ਲਗਾਤਾਰ ਤੁਹਾਨੂੰ ਜਿਵੇਂ ਦੱਸਿਆ ਕਿ ਬੱਸਾਂ ਕੰਡਮ ਹੁੰਦੀਆਂ ਜਾ ਰਹੀਆਂ। ਇਸ ਸਾਲ ਸਰਕਾਰ ਦੇ ਦੌਰਾਨ ਹੀ ਪੰਜ ਸੌ ਦੇ ਕਰੀਬ ਬੱਸਾਂ ਕੰਡਮ ਹੋ ਗਈਆਂ, ਇੱਕ ਵੀ ਬੱਸ ਵਿਭਾਗ 'ਚ ਨਵੀਂ ਨਹੀਂ ਪਾਈ, ਜਿਹਦੇ ਕਰਕੇ ਅਸੀਂ ਵਾਰ-ਵਾਰ ਸੰਘਰਸ਼ਾਂ ਤੇ ਉਤਰ ਰਹੇ ਹਾਂ। ਜਦੋਂ ਵੀ ਬੱਸ ਪਾਉਣ ਦੀ ਗੱਲ ਆਉਂਦੀ ਆ ਤੇ ਕਿਲੋਮੀਟਰਾਂ ਨੂੰ ਬੜਾਵਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ, ਪ੍ਰਾਈਵੇਟਾਂ ਨੂੰ ਜਿਹੜੇ ਆਪਣੇ ਨਜ਼ਦੀਕੀ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਵੀ ਤੁਹਾਡੀਆਂ ਅਸੀਂ ਕਿਲੋਮੀਟਰ ਗੱਡੀਆਂ ਪਵਾ ਦਿੰਦੇ ਹਾਂ। ਪਰ ਉੱਥੇ ਸਾਡਾ ਰੋਸ ਆ ਕਿ ਇਹ ਸਾਡਾ ਵਿਭਾਗ ਆ, ਅਸੀਂ ਆਪਣੇ ਵਿਭਾਗ ਦੀ ਲੁੱਟ ਕਦੀ ਨਹੀਂ ਹੋਣ ਦੇਵਾਂਗੇ, ਕਿਉਂਕਿ ਇੱਥੇ ਅਸੀਂ ਨੌਕਰੀਆਂ ਕਰਦੇ ਹਾਂ। ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਆ, ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨਾ, ਕਿਲੋਮੀਟਰ ਪ੍ਰਾਈਵੇਟੇਸ਼ਨ ਜੋ ਆ ਉਹਨੂੰ ਖਤਮ ਕਰਕੇ ਵਿਭਾਗਾਂ ਨੂੰ ਬਚਾਉਣ ਦੀ ਸਾਡੀ ਜਿੱਥੇ ਜ਼ਿੰਮੇਵਾਰੀ ਆ, ਉੱਥੇ ਸਰਕਾਰਾਂ ਨੂੰ ਲੋਕਾਂ ਨੇ ਲੋਕਤੰਤਰ ਦੇ ਵਿੱਚ ਚੁਣਿਆ ਵਾ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਇਹਨਾਂ ਵਿਭਾਗਾਂ ਨੂੰ ਦੂਣੇ ਚੌਣੇ ਕਰਕੇ ਤੇ ਇਹਨਾਂ ਨੂੰ ਲੋਕਾਂ ਦੇ ਵਿੱਚ ਜਿਹੜੀ ਆ ਟਰਾਂਸਪੋਰਟ ਦੀ ਸਫ਼ਰ ਸਹੂਲਤ ਦਈਏ।
ਸ਼ਮਸ਼ੇਰ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਕਿੱਦਾਂ, ਕਿੰਨਾ ਕੁ ਵੱਡਾ ਰੂਪ ਲੈ ਸਕਦਾ ਹੈ ਤੇ ਕੀ ਸੰਘਰਸ਼ ਦਾ ਜਿਹੜਾ ਹੈ ਮੋਟੋ ਰਹਿਣ ਵਾਲਾ?
ਬਿਲਕੁਲ, ਅਸੀਂ ਜਿਵੇਂ ਨੌਂ ਤਰੀਕ ਤੋਂ ਹੜਤਾਲ ਕਰਕੇ ਮੁਕੰਮਲ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ। ਜੇਕਰ ਫਿਰ ਵੀ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਜਿਹੜੀਆਂ ਪੰਜਾਬ ਦੀਆਂ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ, ਉਹਨਾਂ ਵੱਲੋਂ ਸਮਰਥਨ ਦੇ ਤੌਰ ਤੇ ਪੱਤਰ ਵੀ ਜਾਰੀ ਹੋ ਗਏ ਆ। ਨਾਲ ਹੀ ਹਿਮਾਚਲ ਟਰਾਂਸਪੋਰਟ ਦੇ ਮੁਲਾਜ਼ਮਾਂ ਵੱਲੋਂ ਵੀ ਸਾਨੂੰ ਜਿਹੜਾ ਪੱਤਰ ਜਾਰੀ ਕਰਕੇ ਸਮਰਥਨ ਦਾ ਐਲਾਨ ਕਰਤਾ। ਹਰਿਆਣਾ ਰੋਡਵੇਜ ਵੱਲੋਂ, ਹੋਰ ਸਾਰੀਆਂ ਜਿਹੜੇ ਨਜ਼ਦੀਕੀ ਨੇ ਉਹਨਾਂ ਨੇ ਸਾਨੂੰ ਜਿਹੜਾ ਸਮਰਥਨ ਦਾ ਐਲਾਨ ਕੀਤਾ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਫਿਰ ਵੀ ਨਜ਼ਰਅੰਦਾਜ਼ ਕੀਤਾ ਤੇ ਹੋ ਸਕਦਾ ਇਹ ਧਰਨਾ ਵੀ ਅਣਮਿੱਥੇ ਸਮੇਂ ਲਈ ਬਦਲ ਜੇ ਤੇ ਹੜਤਾਲ ਵੀ ਅਣਮਿੱਥੇ ਸਮੇਂ ਲਈ ਬਦਲ ਜੇ ਤੇ ਸਾਨੂੰ ਮਜਬੂਰਨ ਹੋ ਕੇ ਤਿੱਖੇ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਵੇ।
ਸੋ ਇਹਨਾਂ ਨੇ ਕਿਹਾ ਹੈ ਕਿ ਜਥੇਬੰਦੀ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਸੰਘਰਸ਼ ਬਹੁਤ ਵੱਡਾ ਜਿਹੜਾ ਹੈ ਰੂਪ ਲੈ ਸਕਦਾ ਹੈ। ਇਹਨਾਂ ਦੇ ਵੱਲੋਂ ਮੁੱਖ ਮੰਤਰੀ ਦੇ ਆਵਾਸ ਦੇ ਬਾਹਰ ਵੀ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਤੇ ਰੋਸ ਪ੍ਰਦਰਸ਼ਨ ਜਿਹੜਾ ਹੈ ਇਸ ਤਰੀਕੇ ਹੀ ਜਾਰੀ ਰਹੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਹੁੰਦੀ ਹੈ ਉਹ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live. Camera person ਦੀਪਕ ਦੇ ਨਾਲ ਮੈਂ ਅਮਿਤ।